ਕਾਤਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਕਿਸਾਨਾਂ ਦੀ ਕਾਤਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਾਰਟੀ ਮੁਰਦਾਬਾਦ, ਬੀਜੇਪੀ ਪਾਰਟੀ ਮੁਰਦਾਬਾਦ, ਮੁਰਦਾਬਾਦ।
ਵਾਲਾ ਜਿਹੜਾ ਤੁਹਾਡਾ ਕਮਿਟਮੈਂਟ ਕੀਤੀ ਸੀ, ਸਭ ਕੁਝ ਹੀ ਕਰ ਦਿਆਂਗੇ। ਇਹੋ ਹੀ ਇਹੋ ਹੀ ਆਪ ਵਾਲੇ ਅਸੀਂ
ਅਨਮੋਲ ਗਗਨ ਨੂੰ ਪੁੱਛੋ ਨਾ।
ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਤੁਹਾਨੂੰ ਤਸਵੀਰਾਂ ਦਿਖਾਵਾਂਗੇ ਭੋਆ ਜਿਹੜਾ ਹਲਕਾ ਹੈਗਾ, ਉੱਥੇ ਇੱਕ ਅੱਡਾ ਹੈਗਾ ਸੋੜਾ ਕਲਾਂ, ਉੱਥੋਂ ਦੀਆਂ ਤਸਵੀਰਾਂ। ਕਿਸਾਨ ਹੈਗੇ ਨੇ, ਦੱਸਦੇ ਕਿ ਜਗ੍ਹਾ ਜਗ੍ਹਾ ਜਿਹੜਾ ਵਿਰੋਧ ਹੋ ਰਿਹਾ ਜਿਹੜੇ ਉਮੀਦਵਾਰ ਹੈਗੇ ਆ ਬੀਜੇਪੀ ਦੇ, ਚਾਹੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਹੋਣ। ਸਾਡੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਲਾ ਲਈਏ, ਗੁਰਦਾਸਪੁਰ ਦੇ ਜਿਹੜੇ ਉਮੀਦਵਾਰ ਹੈਗੇ ਆ ਦਿਨੇਸ਼ ਸਿੰਘ ਬੱਬੂ, ਅੱਜ ਉਹਨਾਂ ਦਾ ਵੀ ਵਿਰੋਧ ਇੱਥੇ ਕੀਤਾ ਗਿਆ। ਵਿਰੋਧ ਤਾਂ ਵੈਸੇ ਹਰ ਜਗ੍ਹਾ ਡੇਲੀ ਹੋ ਰਿਹਾ, ਅੱਜ ਸੋੜਾ ਕਲਾਂ ਦੇ ਵਿੱਚ ਇਹਨਾਂ ਨੇ ਵਿਰੋਧ ਕੀਤਾ ਕਿਸਾਨਾਂ ਦਾ। ਕਿਸਾਨਾਂ ਨੇ ਇਹਨਾਂ ਦੀ ਕੀ ਮੰਗਾਂ ਸੀਗੀਆਂ, ਕਿਉਂ ਵਿਰੋਧ ਕਰ ਰਹੇ ਨੇ, ਇਹਨਾਂ ਨਾਲ ਗੱਲਬਾਤ ਕੀਤੀ ਹੈ, ਤੁਹਾਨੂੰ ਸੁਣਾਵਾਂਗੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media. ਹਾਂਜੀ ਸਰ, ਜਿਹੜਾ ਬੱਬੂ ਦਾ ਵਿਰੋਧ ਕੀਤਾ ਜਾ ਰਿਹਾ ਕਿਸਾਨਾਂ ਵੱਲੋਂ, ਕੀ ਕਹਿਣਾ?
ਅੱਜ ਜਿਹੜਾ ਸੌੜੇ ਅੱਡੇ, ਭੋਆ ਹਲਕੇ ਦੇ ਵਿੱਚ ਸੌੜੇ ਅੱਡੇ ਦੇ ਵਿੱਚ ਬੀਜੇਪੀ ਦਾ ਜਿਹੜਾ ਵਿਰੋਧ ਕੀਤਾ ਗਿਆ, ਉਹ ਜਿਹੜੇ ਆਪਾਂ ਇਹਨਾਂ ਨੂੰ ਸਵਾਲ ਕੀਤੇ ਨੇ ਵੀ ਜਿਹੜੇ ਖਨੌਰੀ ਬਾਰਡਰ ਤੇ ਕਿੱਲ ਗੱਡੇ ਨੇ, ਸਾਨੂੰ ਉੱਥੇ ਰੋਕਿਆ ਗਿਆ, ਉਹ ਕਿਉਂ ਰੋਕਿਆ ਗਿਆ? ਉਹਦਾ ਜਵਾਬ ਮੰਗਿਆ ਨੂੰ ਕਿ ਆਪਾਂ ਦੇਸ਼ ਦੇ ਵਾਸੀ ਨਹੀਂ। ਔਰ ਜਿਹੜਾ ਇਹਨਾਂ ਨੇ ਸ਼ੁਭਕਰਨ ਉੱਥੇ ਗੋਲੀ ਮਾਰ ਕੇ ਸ਼ਹੀਦ ਕੀਤਾ, ਇਹ ਲੋਕਤੰਤਰ ਦਾ ਘਾਣ ਕੀਤਾ। ਜਿਹੜੇ ਸਾਡੇ ਕਿਸਾਨਾਂ ਤੇ ਗੋਲੀਆਂ ਮਾਰੀਆਂ, ਸਾਡੇ ਅੱਠ ਤੋਂ ਦਸ ਕਿਸਾਨਾਂ ਦੀਆਂ ਅੱਖਾਂ ਚਲੀਆਂ ਗਈਆਂ ਜੀ, ਜਿਹਦਾ ਕੋਈ ਜ਼ਿੰਮੇਵਾਰ ਨਹੀਂ। ਉਹ ਉਹਦੇ ਕਾਤਲ ਜਿਹੜੇ ਆ ਉਹ ਜ਼ਿੰਮੇਵਾਰ ਨੇ, ਇਹ ਮੋਦੀ ਜ਼ਿੰਮੇਵਾਰ ਆ ਉਹ ਅਹ, ਕਾਤਲਾਂ ਦਾ। ਇਹਨਾਂ ਦੇ ਸ਼ਹਿ ਦੇ ਵਿੱਚ ਉਹ ਕਿਸਾਨਾਂ ਦੇ ਕਾਤਲ ਇਹ ਇਹਨਾਂ ਨੇ ਕਤਲ ਕੀਤੇ ਨੇ। ਔਰ ਜਿਹੜਾ ਐਮਐਸਪੀ ਆ, ਜਿੰਨਾ ਚਿਰ ਐਮਐਸਪੀ ਨਹੀਂ ਮਿਲਦੀ ਓਨਾ ਚਿਰ ਤੱਕ ਇਹਨਾਂ ਦਾ ਅਸੀਂ ਵਿਰੋਧ ਕਰਦੇ ਰਵਾਂਗੇ।
ਅੱਗੇ ਵੋਟਾਂ ਆ ਗਈਆਂ, ਚਾਰ ਜੂਨ, ਪਹਿਲੀ ਜੂਨ ਨੂੰ ਵੋਟਾਂ ਪੈਣੀਆਂ, ਕੀ
ਇਹਨਾਂ ਦਾ ਵਿਰੋਧ ਕਰਾਂਗੇ ਜੀ ਜਿੰਨਾ ਚਿਰ ਸਾਡੇ ਕੋਲ ਵੋਟਾਂ ਮੰਗਣ ਆਉਂਦੇ ਨੇ ਸਾਡੇ, ਇਹਨਾਂ ਦਾ ਫੁੱਲ ਵਿਰੋਧ ਕਰੇ ਕਿਸਾਨ ਜਥੇਬੰਦੀਆਂ ਨੇ।
ਹਾਂਜੀ ਕੰਗ ਸਾਹਿਬ, ਕੀ ਹੈਗਾ ਵਿਰੋਧ ਦਾ ਕਾਰਨ ਜਿਹੜਾ ਕੀਤਾ ਜਾ ਰਿਹਾ ਜਗ੍ਹਾ ਤੇ?
ਵਿਰੋਧ ਦਾ ਇਹ ਕਾਰਨ ਆ ਕਿ ਵੇਖੋ, ਐਮਐਲਏ ਸਾਹਿਬ ਨੂੰ ਬੱਬੂ ਨੂੰ ਇਹ ਦੱਸਿਆ ਕਿ ਜਿਹੜੇ ਕਾਤਲ ਆ ਉੱਥੇ, ਉਹਨਾਂ ਤੇ ਨਾ ਹਰਿਆਣਾ ਸਰਕਾਰ ਨਾ ਪੰਜਾਬ ਸਰਕਾਰ ਨੇ ਕੋਈ ਕੀਤਾ। ਇੱਕ ਬੰਦੇ ਜਿਹੜੇ ਜ਼ਖਮੀ ਆ ਉਹਨਾਂ ਦਾ ਵੀ ਜਿਹੜੇ ਮਰੇ ਆ ਪਰਚਾ ਤਾਂ ਹੋਣਾ ਚਾਹੀਦਾ ਸੀ ਨਾ, ਕੋਈ ਪਰਚਾ ਨਹੀਂ ਹੋਇਆ। ਹੁਣ ਝੂਠ ਮਾਰਦਾ ਵੀ ਪਰਚਾ ਹੋ ਗਿਆ ਵਾ, ਬਿਲਕੁਲ ਸੌ ਪਰਸੈਂਟ ਕੱਲ੍ਹ ਤੱਕ ਨਹੀਂ ਹੋਇਆ। ਇਹ ਛੇ ਤਰੀਕ ਨੂੰ ਰਿਟ ਲਾਈ ਆ ਸੁਪਰੀਮ ਕੋਰਟ 'ਚ ਬਲਵੀਰ ਸਿੰਘ ਰਾਜੇਵਾਲ ਨੇ, ਉੱਥੋਂ ਜੱਜ ਉੱਥੋਂ ਆਊਗਾ ਦਿੱਲੀਓਂ ਇੱਥੇ ਚੰਡੀਗੜ੍ਹ ਛੇ ਤਰੀਕ ਨੂੰ, ਉਹਨਾਂ ਗਵਾਹ ਤੇ ਗਵਾਹ ਕਰਨ। ਵੇਖੋ ਹੁਣ ਜਿਹਦੀ ਜੱਜ ਵੀ ਇਹਦੀ ਸਰਕਾਰ ਹੁੰਦੀ ਆ, ਉੱਥੇ ਰਿਟ ਲਾਇਆ, ਉਹ ਆਊਗਾ ਛੇ ਤਰੀਕ ਨੂੰ ਵੀ ਕੀ ਪਰਚਾ ਕਰਦੇ ਆ, ਕਿੰਨਿਆਂ ਤੇ ਕਰਦੇ ਆ। ਹੋਣਾ ਚਾਹੀਦਾ ਸੀ, ਇਹਨਾਂ ਨਜਾਇਜ਼ ਕਿਸੇ ਨਾਲ ਵੀ ਨਹੀਂ ਹੋਣੀ ਚਾਹੀਦੀ।
ਮਜ਼ਦੂਰ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਤੁਹਾਡਾ ਰੋਸ਼ ਕਦੋਂ ਤੱਕ ਜਾਰੀ ਰਹੇਗਾ?
ਹਾਂਜੀ,
ਰੋਸ਼ ਜਿਹੜਾ ਕਰ ਰਹੇ ਹੋ ਕਦੋਂ ਤੱਕ ਜਾਰੀ ਰਹੇਗਾ?
ਇਹ ਜਾਰੀ ਰਹੂਗਾ ਜਿੱਦਾਂ ਸਾਡਾ ਮੁੱਦੇ ਤੇ ਇਹ ਮੁੱਕਣੇ ਨਹੀਂ। ਵੇਖੋ, ਇਹਨਾਂ ਮਗਰੋਂ ਪਾਣੀ ਦਾ ਸਾਡਾ ਮੁੱਦਾ ਵੀ ਜਿਹੜਾ ਆਪਣਾ ਪੰਜਾਬ 'ਚ ਰਾਜਸਥਾਨ ਨੂੰ ਪਾਣੀ ਦੇਣ ਦੇ ਆ, ਸਾਨੂੰ ਲੋੜ ਮੁਤਾਬਕ ਪਾਣੀ ਇਹ ਨਹੀਂ ਦਿੰਦੇ। ਇਹ ਮੁੱਦਾ ਜਿਹੜਾ ਚੰਡੀਗੜ੍ਹ ਆਂਦੇ ਆ, ਇਹ ਹਰਿਆਣੇ ਦਾ, ਉਹ ਜਦੋਂ ਬਣਾਇਆ ਸਾਡੀ ਪੈਲੀ 'ਚ ਹੋਰ ਦੋ ਚਾਰ ਪਿੰਡ ਠਾਲਣੇ ਪੈਣਗੇ, ਉਹਦੇ ਮੁੱਦੇ 'ਚ ਵੀ ਸਾਡਾ ਧਰਨਾ ਵਾ। ਇਹ ਅਸੀਂ ਇਹਦਾ ਇਹ ਸਰਕਾਰਾਂ ਦੇ ਨਵੇਂ ਤੋਂ ਨਵਾਂ ਕੰਮ ਲੱਭ ਲੈਂਦੇ ਆ। ਅਸੀਂ ਆਨੇ ਵੀ ਇਸ ਤਰ੍ਹਾਂ ਸ਼ਾਂਤਮਈ ਨਾਲ ਭਾਰਤ ਆ ਰਹਿਣਾ ਚਾਹੀਦਾ, ਇਸ ਤਰ੍ਹਾਂ ਨਹੀਂ ਧੱਕਾ ਨਹੀਂ ਕਰਨਾ ਚਾਹੀਦਾ ਕਿਸੇ ਨਾਲ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।